2.5 ਘੰਟੇ ਐਂਬੂਲੈਂਸ ਨਹੀਂ ਆਈ, ਚੰਡੀਗੜ੍ਹ ਤੋਂ ਐਂਬੂਲੈਂਸ ਆਈ, ਪੰਜਾਬ ਦੀ ਐਂਬੂਲੈਂਸ ਕਿੱਥੇ ਪਈ ਹੈ ਦੱਸੋ ਜੀ? ਕੋਈ ਭਗਵੰਤ ਮਾਨ ਸਰਕਾਰ ਨੇ ਪਰਸੋਂ ਹੀ ਕਿਹਾ ਸੀ ਵੀ 60 ਐਂਬੂਲੈਂਸ ਨਵੀਂ ਦਿੱਤੀਆਂ, 60 ਐਂਬੂਲੈਂਸ ਕਿੱਥੇ ਆ ਉਹ?
3 ਘੰਟੇ 'ਚ ਕੋਈ ਐਂਬੂਲੈਂਸ ਨਹੀਂ ਪਹੁੰਚੀ।
ਬਈ ਮੇਰੀ ਗੱਲ ਸੁਣੋ, ਭਗਵੰਤ ਮਾਨ ਦੇ ਧਰਨਾ ਜਿਹੜੀ ਗੱਡੀ ਆਉਂਦੀ ਹੈ, ਉਹਦੇ ਮੈਂ ਦੋ ਐਂਬੂਲੈਂਸ, ਉਹਦਾ ਕੀ ਕੰਮ ਹੈ? ਭਗਵੰਤ ਮਾਨ ਦਾ ਐਕਸੀਡੈਂਟ ਹੋ ਜਾਂਦਾ ਡੇਲੀ ਡੇਲੀ, ਅੰਨੇ ਕਾਫਲੇ ਲੈ ਕੇ ਤੇ ਦੋ ਐਂਬੂਲੈਂਸ ਸੰਭਾਲੀ ਦੇ ਦੋ ਯਾਰ।
ਪੁਲਿਸ ਵੀ 3 ਘੰਟੇ ਬਾਅਦ ਆਈ ਹੈ ਜੀ।
ਬਈ ਉਹਦੇ ਮਗਰ ਫਾਇਰ ਬ੍ਰਿਗੇਡ ਨਾਲ ਹੈ, ਉਹਦੇ ਮਗਰ ਫਾਇਰ ਬ੍ਰਿਗੇਡ ਨਾਲ ਹੈ, ਐਂਬੂਲੈਂਸ ਨਾਲ ਹੈ, 50 50 ਗਨਮੈਨ ਨਾਲ ਹੈ, ਕੋਈ ਇੱਕ ਇੱਕ ਪੁਲਿਸ ਵਾਲੇ ਨਾਕੇ ਤੇ ਖੜਾ ਦੋ ਜੀ।
ਵੀਰੇ, ਆਪਣੀ ਪੈਸਾ ਸਾਰਾ ਉਹ।
ਬਈ ਉਹੀ ਗੱਲ ਹੈ ਨਾ।
ਆਪਣੇ ਪੈਸੇ ਤੇ ਫਿਰਦੇ ਨੇ।
ਵੀ ਐਂਬੂਲੈਂਸ ਵੀ ਹੈ ਨਹੀਂ ਪੰਜਾਬ ਦੇ ਨੇੜੇ ਤੇੜੇ 40-50 ਕਿਲੋਮੀਟਰ ਦੇ ਏਰੀਆ 'ਚ, 2.5 ਘੰਟੇ ਬਾਅਦ ਐਂਬੂਲੈਂਸ ਆਈ ਆ।
ਵੀ ਆਪਣੇ ਪੈਸੇ ਦੇ ਦਿੰਦੇ ਨੇ।
ਲਾਹਣਤਾਂ, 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 ਪੰਜਾਬ ਦੇ ਸਿਸਟਮ ਨੂੰ ਲਾਹਣਤਾਂ। ਅਸੀਂ ਤਾਂ ਇਹੀ ਕਹਾਂਗੇ, ਕਿਉਂਕਿ ਚੰਡੀਗੜ੍ਹ ਤੋਂ ਕੁਝ ਮੁੰਡੇ ਕੁੜੀਆਂ ਕਥਿਤ ਤੌਰ ਤੇ ਪਾਰਟੀ ਕਰਕੇ ਆ ਰਹੇ ਸੀ। ਰਾਹ ਦੇ ਵਿੱਚ ਮੋਹਾਲੀ 'ਚ ਹਾਦਸਾ ਹੋ ਗਿਆ। ਲੋਕ ਫੋਨ ਕਰਦੇ ਰਹੇ, ਪੁਲਿਸ ਨੂੰ ਫੋਨ ਕੀਤਾ, ਐਂਬੂਲੈਂਸ ਨੂੰ ਫੋਨ ਕੀਤਾ, ਪਰ ਨਾ ਪੁਲਿਸ ਆਈ, ਨਾ ਐਂਬੂਲੈਂਸ ਆਈ ਤੇ ਨਾ ਹੀ ਭਗਵੰਤ ਮਾਨ ਦੀ ਐਸਐਸਐਫ, ਯਾਨੀ ਕਿ ਸੜਕ ਸੁਰੱਖਿਆ ਫੋਰਸ, ਜਿਸ ਦੇ ਵਿਗਿਆਪਨ ਦੇ ਉੱਤੇ ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਨੇ ਕਿ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਰਹੀਆਂ ਨੇ, ਪਰ ਮੋਹਾਲੀ ਦੇ ਵਿੱਚ ਤਾਂ ਐਂਬੂਲੈਂਸ ਵੀ ਪੰਜਾਬ ਦੀ ਨਹੀਂ ਪਹੁੰਚੀ। ਆਖਰਕਾਰ ਚੰਡੀਗੜ੍ਹ ਦੀ ਐਂਬੂਲੈਂਸ ਨੂੰ ਮੌਕੇ ਤੇ ਬੁਲਾਉਣਾ ਪਿਆ, ਜਿਸ ਤੋਂ ਬਾਅਦ ਲੋਕ ਤੱਤੇ ਹੋ ਗਏ। ਤੁਸੀਂ ਆਪ ਹੀ ਦੇਖ ਲਵੋ ਮੌਕੇ ਤੇ ਕੀ ਕੁਝ ਹੋਇਆ। DAINIKMAIL PUNJABI TV ਦੇ ਲਈ ਮੋਹਾਲੀ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਕਿੰਨਾ ਘੰਟੇ ਠੀਕ ਹੈ? ਮੋਹਾਲੀ ਦੇ ਵਿੱਚ ਇੱਕ ਦੇਖ ਸਕਦੇ ਹੋ ਦਰਦਨਾਕ ਹਾਦਸੇ ਦੀ ਜਿਹੜੀ ਤਸਵੀਰਾਂ ਤੁਹਾਡਾ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਮੋਹਾਲੀ ਦੇ ਵਿੱਚ ਕੁਝ ਲੋਕ ਇਕੱਠੇ ਨੇ, ਰੋਸ ਪ੍ਰਗਟ ਕਰ ਰਹੇ ਨੇ। ਇਹਨਾਂ ਦਾ ਰੋਸ ਕਿਸ ਗੱਲ ਨੂੰ ਲੈ ਕੇ ਹੈ, ਤੁਸੀਂ ਦੇਖ ਸਕਦੇ ਹੋ ਜਿਹੜੀ ਤਸਵੀਰਾਂ, ਇੱਕ ਦਰਦਨਾਕ ਜਿਹੜਾ ਹਾਦਸਾ ਹੋਇਆ, ਜਾਣਕਾਰੀ ਪੂਰੀ ਤਰ੍ਹਾਂ। ਪਹਿਲਾਂ ਤੇਰਾ ਨਾਮ ਕੀ ਹੈ?
ਮੇਰਾ ਨਾਮ ਮਹਿੰਦਰ।
ਭਾਜੀ, ਹੋਇਆ ਕੀ ਸੀਗਾ ਉਰੇ? ਜਿਸ ਤਰ੍ਹਾਂ ਹੋਇਆ ਉਰੇ ਬੋਡੀ ਪਈ ਹੈ।
ਆਹ ਗੱਡੀ ਜੀ ਬਹੁਤ ਸਪੀਡ ਤੇ ਆ ਰਹੇ ਸੀਗੇ ਤੇ ਇਹ ਆਪਣਾ ਸਰਦਾਰ ਜੀ ਉੱਥੋਂ ਦੀ ਸੇਵਾ ਗੁਰਦੁਆਰਿਓਂ ਕਰਕੇ ਉੱਥੋਂ ਮੁੜ ਕੇ ਇੱਧਰ ਨੂੰ ਆ ਰਹੇ ਸੀਗੇ ਤੇ ਇਹਨਾਂ ਨੇ ਕਲੱਬ ਚੋਂ ਆਏ ਨੇ ਜੋ ਜਿੱਦਾਂ ਕਿ ਇਹਨਾਂ ਨੇ ਦੱਸਿਆ, ਤੇ ਤਿੰਨ ਕੁੜੀਆਂ ਸੀ ਜੀ, ਚਾਰ ਮੁੰਡੇ ਨੇ ਜਿਹੜੇ ਕਿ ਪੁਲਿਸ ਵਾਲਿਆਂ ਨੇ ਗੱਡੀ 'ਚ ਬਹਾਏ ਹੋਏ ਨੇ ਤੇ ਇਹਨਾਂ ਨੇ ਉੱਥੇ ਐਕਸੀਡੈਂਟ ਹੋਇਆ ਜੀ ਚੌਂਕ ਦੇ ਘੱਟੋ ਘੱਟ, ਬਿਲਕੁਲ ਜੀ ਲਾਈਟਾਂ ਦੇ ਐਗਜ਼ੈਕਟ ਉੱਥੋਂ ਦੀ 4 ਤੋਂ 5 ਕਿੱਲੇ ਇੱਥੇ ਦੂਰ ਘਸੀੜਦੇ ਗੱਡੀ ਦੇ ਥੱਲੋਂ ਅਸੀਂ ਗੱਡੀ ਚੱਕ ਕੇ ਥੱਲੋਂ ਦੀ
100-150 ਮੀਟਰ ਦੂਰੀ ਹੈ ਆਪਣੀ ਇੱਥੋਂ ਬਣਦੀ ਹੈ।
ਇਹ ਗੱਡੀ ਚਾਲਕ ਕਿੱਥੇ ਜਿਹੜੇ ਕਾਰ ਵਾਲਾ?
ਤਿੰਨ ਮੁੰਡੇ ਸੀ ਜੀ,
ਚਾਰ ਕੁੜੀਆਂ, ਚਾਰ ਕੁੜੀਆਂ।
ਕੁੜੀਆਂ ਇੱਧਰ ਨੂੰ ਭੱਜ ਗਈਆਂ ਜਦੋਂ ਤੇ ਤਿੰਨ ਮੁੰਡਿਆਂ ਨੇ ਪਿੱਛਾ ਕਰਕੇ ਇੱਥੇ ਫੜੀਆਂ ਕੁੜੀਆਂ, ਉੱਥੇ ਬਹਾਲੀਆਂ। ਹਾਂਜੀ, ਫਿਰ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ, ਪੁਲਿਸ ਘੱਟੋ ਘੱਟ ਵੀ 2.25 ਘੰਟੇ
2 ਘੰਟੇ ਬਾਅਦ।
ਯਾਨੀ ਰਾਤ 2-2:30 ਵਜੇ ਦਾ ਵਾਕਿਆ ਹੈ।
ਬਿਲਕੁਲ, ਬਿਲਕੁਲ, 2-2:30 ਵਜੇ ਦਾ ਵਾਕਿਆ ਜੀ ਇਹ।
100-150 ਫੋਨ ਕੀਤੇ, ਉਸ ਤੋਂ ਬਾਅਦ ਆਈ ਹੈ।
ਹਾਂਜੀ, ਕੋਈ ਉਹਨਾਂ ਦੀ
ਕੁਝ ਪਹਿਚਾਣ ਹੋ ਪਾਈ ਜੀ ਇਹਨਾਂ ਦੀ, ਕਿਸ ਨਾਮ ਤੋਂ ਹੈ?
ਪਹਿਚਾਣ
ਇਹਨਾਂ ਦੇ ਆਪਣਾ ਨੋਨ ਨੇ ਇਹਨਾਂ ਦੇ।
ਇਹ ਇਹਨਾਂ ਦੇ ਵਾਈਫ ਨੇ ਜੀ।
ਤੇ ਫਿਲਹਾਲ ਜਿਹੜੇ ਇਹਨਾਂ ਦੇ ਘਰਦੇ ਨੇ ਉਹ ਵੀ ਇੱਥੇ ਪਹੁੰਚੇ। ਹਾਂਜੀ।
ਕੁਝ ਦੱਸ ਸਕਦੇ ਹੋ ਜੀ ਤੁਸੀਂ, ਕੀ ਨਾਮ ਹੈ ਇਹਨਾਂ ਦਾ, ਕਿੱਥੋਂ ਆਏ ਸੀ?
ਰਣਜੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਨੇ ਜੀ?
ਇਹ ਹੈਗੇ ਆ ਬਾਬਾ ਦੇ ਰਹਿਣ ਵਾਲੇ ਤੇ ESI hospital ਚ, ਸਰਕਾਰੀ ਕਾਲਜ ਚ।
ਅੱਗੇ ਆ ਜਾਓ। ਇੱਥੇ ਗੁਰਦੁਆਰਾ ਸਾਹਿਬ ਆਏ ਸੀਗੇ ਜੀ?
ਹਾਂਜੀ, ਰੋਜ਼ ਆਉਂਦੇ ਆ ਗੁਰਦੁਆਰਾ ਸਾਹਿਬ ਤੋਂ, ਰੋਜ਼ ਆਉਂਦੇ।
ਉਹ ਡਾਕੂਮੈਂਟ ਵੀ ਉਹਦੇ ਕੋਲ।
ਤੇ ਹੋਇਆ ਜਿਸ ਟਾਈਮ ਆਏ ਸੀ, ਇਕੱਲੇ ਸੀਗੇ ਜੀ, ਹੋਰ ਵੀ ਕੋਈ ਨਾਲ ਸੀਗਾ?
ਤੇ ਇਕੱਲੇ ਇਕੱਲੇ ਹੀ ਆਉਂਦੇ ਜੀ।
ਇਕੱਲੇ ਸਾਰੇ।
ਤੁਸੀਂ ਹੈਗੇ ਸੀ ਮੌਕੇ ਤੇ
ਤੁਹਾਨੂੰ ਦੱਸਿਆ ਕਿਹਨੇ ਜੀ?
ਫੋਨ ਆਇਆ 3 ਵਜੇ, ਰਾਤੀ 9
ਮੈਂ ਤਾਂ ਲੇਟ ਆਇਆ, ਮੈਨੂੰ 2 ਮਿੰਟ 1 ਮਿੰਟ ਹੋ ਗਿਆ ਮੈਨੂੰ।
ਗੁਰਦੁਆਰਾ ਸਾਹਿਬ ਸੇਵਾ ਕਰਨ ਆਏ ਸੀ, ਰੋਜ਼ਾਨਾ ਦੇ ਤਹਿਤ ਇਹ ਆਉਂਦੇ ਨੇ। ਦੇਖੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਹ ਗੱਡੀ ਹੈ ਜਿਹਦੇ ਨਾਲ ਹਾਦਸਾ ਹੋਇਆ ਤੇ ਮੌਕੇ ਤੇ ਪੁਲਿਸ ਵੱਲੋਂ, ਪੁਲਿਸ ਦੀ ਗੱਡੀ ਪਬਲਿਕ ਵੱਲੋਂ ਇੱਥੇ ਰੋਕ ਲਿੱਤੀ ਗਈ ਹੈ। ਇਹਨਾਂ ਵੱਲੋਂ ਰੋਸ਼ ਹੈ ਕਿ ਕਾਫੀ ਦੇਰ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ 100 150 ਕਾਲਾਂ ਜਿਹੜੇ ਪੁਲਿਸ ਨੂੰ ਕੀਤੀਆਂ ਸੀਗੀਆਂ। ਫਿਲਹਾਲ ਦੇਖ ਸਕਦੇ ਹੋ ਸਵੇਰੇ 4 ਵਜੇ ਤੋਂ ਬਾਅਦ ਇਹ ਤਸਵੀਰਾਂ, ਇਹ ਮੋਹਾਲੀ ਲਾਈਟ ਪੁਆਇੰਟ ਤੋਂ ਕਾਫੀ ਦੂਰ ਤੱਕ। ਹਾਂਜੀ, ਕੀ ਨਾਮ ਹੈ ਭਾਈ ਤੁਹਾਡਾ?
ਬਈ ਵਿਨय ਕੁਮਾਰ ਨਾਮ ਹੈ।
ਵੀਰੇ ਜੀ, ਕੀ ਦੇਖਿਆ ਉਰੇ, ਕੀ ਹੋਇਆ?
ਮੈਂ ਨਹੀਂ ਪਹਿਲਾਂ 52 ਲਾਈਟਾਂ ਤੋਂ ਆ ਰਿਹਾ ਸੀਗਾ। ਪਹਿਲਾਂ ਇਹਨਾਂ ਨੇ ਗੱਡੀ ਮੈਨੂੰ ਓਵਰਟੇਕ ਕੀਤੀ ਸੀ ਪਹਿਲਾਂ ਵੀ, ਤੇ ਨਾ ਉਦੋਂ ਵੀ ਫੁੱਲ ਤੇਜ਼ ਸੀ, ਘੱਟੋ ਘੱਟ ਉੱਥੇ 80 90 ਟੱਪ ਕੇ ਆਏ। ਇੱਥੇ ਤਾਂ ਨਾ ਅੱਗੇ ਧਰਨਾ ਲੱਗਿਆ, ਇੱਥੇ ਗੱਡੀਆਂ ਸਲੋ ਹੋਈਆਂ ਤੇ ਮਗਰ ਮੈਂ ਵੀ ਸੀ, ਮੇਰੇ ਕੋਲ ਟੈਕਸੀ ਦਾ ਕੰਮ ਮੇਰਾ ਹੈਗਾ। ਜਦੋਂ ਮੈਂ 200 ਮੀਟਰ ਮਗਰ ਸੀ, ਅੱਗੇ ਸੀ ਤੇ ਗੱਡੀ ਬਹੁਤ ਤੇਜ਼ ਸੀਗੀ। ਹਿੱਟ ਕੀਤੀ ਨਹੀਂ ਤੇ ਗੱਡੀ ਦਾ ਜਿਹੜਾ ਬੰਦਾ ਸਿਰ ਸੀ, ਗੱਡੀ ਥੱਲੇ ਆ ਗਏ। ਉਹਨਾਂ ਤੇ ਗੱਡੀ ਪਿੱਛੇ ਰੋਕੀ ਨਹੀਂ, ਭਜਾ ਕੇ ਇੱਥੇ ਤੱਕ ਲੈ ਆਏ। ਠੀਕ ਹੈ ਜੀ, ਭਜਾ ਕੇ ਲੈ ਆਏ ਤੇ ਇੱਥੇ ਗੱਡੀ ਬੰਦ ਹੋ ਗਈ। ਖੁਦਾ ਨਾ ਖਾਸਤਾ ਗੱਡੀ ਤੇ ਬੰਦ ਨਾ ਹੁੰਦੀ ਨਾ, ਇਹ ਗੱਡੀ ਜਦੋਂ ਤੱਕ ਗੱਡੀ ਚੱਲਣੀ ਸੀਗੀ ਉਦੋਂ ਤੱਕ ਬੰਦਾ ਥੱਲੇ ਰਹਿਣਾ ਸੀ।
ਜਦ ਤੱਕ ਉਹ ਬੰਦਾ ਨੀਚੇ ਹੀ ਸੀਗਾ ਗੱਡੀ ਦੇ।
ਹਾਂਜੀ, ਉਦੋਂ ਤੱਕ ਬੰਦਾ ਨਾਲ ਥੱਲੇ ਗਿਆ ਗੱਡੀ ਦੇ ਵਿੱਚ। ਜੇ ਗੱਡੀ ਇੱਥੇ ਨਾ ਬੰਦ ਹੁੰਦੀ, ਉਹ ਬੰਦਾ ਗੱਡੀ ਸ਼ਾਇਦ ਮੋੜਦਾ ਭੱਜ ਵੀ ਜਾਂਦੇ ਕਿਤੇ। ਕੁੜੀਆਂ ਵੀ ਫੜੀਆਂ, ਕੁੜੀਆਂ ਵੀ ਖੜੀਆਂ ਨਹੀਂ ਸੀ ਇੱਥੇ।
ਮੈਂ ਕਹਿੰਦਾ ਜੇ ਟਾਈਮ ਨਾਲ ਗੱਡੀ ਰੋਕ ਲੈਂਦਾ ਸ਼ਾਇਦ ਬਚਾਅ ਵੀ ਹੋ ਜਾਂਦਾ।
ਸ਼ਾਇਦ ਬਚਾ ਜੇ ਉੱਥੇ ਹੀ ਗੱਡੀ ਰੋਕ ਜਾਂਦੀ, ਉੱਥੇ ਬ੍ਰੇਕ ਮਾਰ ਲੈਂਦਾ, ਸ਼ਾਇਦ ਬ੍ਰੇਕ ਮਾਰਨ ਦਾ ਸਕੂਟੀ ਤੇ ਨੁਕਸਾਨ ਵੀ ਨਹੀਂ ਹੋਣਾ ਸੀ ਇੰਨਾ। ਜਦੋਂ ਬੰਦੇ ਦੇ ਹਿੱਟ ਵਿੱਚ ਕੋਈ ਲੱਤ ਬਾਂਹ ਟੁੱਟ ਜਾਂਦੀ, ਬੰਦਾ ਬਚ ਹੀ ਸਕਦਾ ਸੀ।
ਇਹ 200 ਮੀਟਰ ਲੈ ਕੇ ਆਇਆ ਉਹ।
ਤੇ ਹੁਣ ਗੱਡੀ ਚਾਲਕ ਮੌਕੇ ਤੇ ਭੱਜ ਗਿਆ ਕਾਰ ਚਾਲਕ?
ਹਾਂਜੀ, ਤਿੰਨ ਸੱਤ ਤੋਂ ਸੱਤ ਜਣੇ ਸੀ ਗੱਡੀ 'ਚ, ਕੁੜੀਆਂ ਦੇ ਤਿੰਨ ਮੁੰਡੇ ਭੱਜੇ ਆ, ਭੱਜੇ ਬਲੌਂਗੀ ਵੱਲ ਨੂੰ ਹੈ। ਠੀਕ ਹੈ ਜੀ, ਉੱਥੇ ਕੈਮਰੇ ਹੈਗੇ ਤਾਂ ਵੇਖਿਆ ਜਾਊਗਾ। ਆ ਕੁੜੀਆਂ ਮਗਰ ਭੱਜੀਆਂ ਸੀਗੀਆਂ, ਕੁੜੀਆਂ ਖੜੀਆਂ ਨਹੀਂ ਸੀਗੀਆਂ। ਇੱਕ ਮੁੰਡੇ ਇਹਨਾਂ ਨੂੰ ਜਾਣਦਾ ਹੈ, ਠੀਕ ਹੈ ਜੀ, ਦੋ ਮੁੰਡੇ ਇਹਨਾਂ ਨੂੰ ਕੁੜੀਆਂ ਨੂੰ ਜਾਣਦੇ ਨਹੀਂ, ਜਿਵੇਂ ਕਹਿ ਰਹੀਆਂ ਕੁੜੀਆਂ। ਠੀਕ ਹੈ ਜੀ, ਮੁੰਡੇ ਸਾਰੇ ਆਏ ਤੇ ਕਲੱਬ ਕਲੂਬ ਦੇ ਰੱਬ ਜਾਣਦੇ, ਪਰ ਮੈਨੂੰ 52 ਲੱਟ ਤੋਂ ਮਗਰ ਕ੍ਰੋਸ ਕਰਕੇ ਆਏ ਸੀਗੇ।
ਕਿੱਥੋਂ ਆਏ ਸੀ, ਕੁਝ ਪਹਿਚਾਣ ਹੋਈ ਹੈ? ਫਿਲਹਾਲ ਜੋ ਚਸ਼ਮਦੀਦ ਕਹਿ ਰਹੇ ਨੇ, ਉਹ ਤਸਵੀਰਾਂ ਤੁਹਾਡੇ ਸਾਹਮਣੇ ਹੈ। ਜਾਣਕਾਰੀ ਜੁਟਾਵਾਂਗੇ ਕਿ ਆਖਿਰਕਾਰ ਇਹਦੇ 'ਚ ਪੁਲਿਸ ਦੀ ਕਾਰਵਾਈ ਕੀ ਹੋ ਰਹੀ ਹੈ।
ਪੁਲਿਸ ਕਾਰਵਾਈ 2.5 ਘੰਟੇ ਐਂਬੂਲੈਂਸ ਨਹੀਂ ਆਈ, ਚੰਡੀਗੜ੍ਹ ਤੋਂ ਐਂਬੂਲੈਂਸ ਆਈ, ਪੰਜਾਬ ਦੀ ਐਂਬੂਲੈਂਸ ਕਿੱਥੇ ਪਈ ਹੈ ਦੱਸੋ ਜੀ। ਕੋਈ ਪੰਜਾਬ ਸਰਕਾਰ ਨੇ ਪਰਸੋਂ ਹੀ ਕਿਹਾ ਜੀ ਵੀ 60 ਐਂਬੂਲੈਂਸ ਨਵੀਂ ਦਿੱਤੀਆਂ, 60 ਐਂਬੂਲੈਂਸ ਕਿੱਥੇ ਆਓ?
3 ਘੰਟੇ 'ਚ ਕੋਈ ਐਂਬੂਲੈਂਸ ਨਹੀਂ ਪਹੁੰਚੀ।
ਬਈ ਮੇਰੀ ਗੱਲ ਸੁਣੋ, ਭਗਵੰਤ ਮਾਨ ਦੇ ਧਰਨਾ ਜਿਹੜੀ ਗੱਡੀ ਆਉਂਦੀ ਹੈ, ਉਹਦੇ ਮੈਂ ਦੋ ਐਂਬੂਲੈਂਸ, ਦਾ ਕੀ ਕੰਮ ਹੈ? ਭਗਵੰਤ ਮਾਨ ਦਾ ਐਕਸੀਡੈਂਟ ਹੋ ਜਾਂਦਾ ਡੇਲੀ ਡੇਲੀ, ਅੰਨੇ ਕਾਫਲੇ ਲੈ ਕੇ ਤੇ ਦੋ ਐਂਬੂਲੈਂਸ ਸੰਭਾਲੀ ਦੇ ਦੋ ਯਾਰ।
ਪੁਲਿਸ ਵੀ 3 ਘੰਟੇ ਬਾਅਦ ਆਈ ਹੈ ਜੀ, ਪੁਲਿਸ ਵੀ 3 ਘੰਟੇ ਬਾਅਦ।
ਬਈ ਉਹਦੇ ਮਗਰ ਫਾਇਰ ਬ੍ਰਿਗੇਡ ਨਾਲ ਹੈ, ਉਹਦੇ ਮਗਰ ਫਾਇਰ ਬ੍ਰਿਗੇਡ ਨਾਲ ਹੈ, ਐਂਬੂਲੈਂਸ ਨਾਲ ਹੈ, 50 50 ਗਨਮੈਨ ਨਾਲ ਹੈ, ਕੋਈ ਇੱਕ ਇੱਕ ਪੁਲਿਸ ਵਾਲੇ ਨਾਕੇ ਤੇ ਖੜਾ ਦੋ ਜੀ।
ਵੀਰੇ, ਆਪਣੀ ਪੈਸਾ ਸਾਰਾ ਉਹ।
ਬਈ ਉਹੀ ਗੱਲ ਹੈ ਨਾ ਵੀ ਐਂਬੂਲੈਂਸ ਵੀ ਹੈ ਨਹੀਂ ਪੰਜਾਬ ਦੇ ਨੇੜੇ ਤੇੜੇ 40 50 ਕਿਲੋਮੀਟਰ ਦੇ ਏਰੀਆ 'ਚ, 2.5 ਘੰਟੇ ਬਾਅਦ ਐਂਬੂਲੈਂਸ ਆਈ ਹੈ।
ਫਿਲਹਾਲ ਦੇਖ ਸਕਦੇ ਹੋ ਪੁਲਿਸ ਜਾਣਕਾਰੀ ਜੁਟਾਵਾਂਗੇ।
ਇਹ ਤਨਖਾਹਾਂ ਵੀ ਆਪਣੇ ਪੈਸੇ ਦੇ ਦਿੰਦੇ ਨੇ।
ਤੇ ਮੌਕੇ ਤੇ ਥਾਣੇ ਦੇ ਜਿਹੜੇ ਅਧਿਕਾਰੀ ਹੈ, ਉਹ ਵੀ ਉੱਥੇ ਪੁਲਿਸ ਪਹੁੰਚੀ ਵੀ ਹੈ। ਭਾਈ, ਥਾਣੇ ਤੋਂ ਕੌਣ ਨੇ?
ਸਮੈਲ ਆ ਰਹੀ ਹੋਣੀ।
ਇਹ ਐਸਐਚਓ ਨਾਮ ਹੈ ਜੀ?
ਐਸਐਚਓ ਭੁਪਿੰਦਰ ਸਿੰਘ ਜੀ।
ASI Bhupinder ਜੀ, ਕੀ ਨਾਮ ਦੀ ਪਹਿਚਾਣ ਹੋਈ ਹੈ, ਕੀ ਡਿਟੇਲ ਹੈ ਤੁਹਾਡੇ ਕੋਲੇ?
ਪਰਮਜੀਤ ਸਿੰਘ ਹੈ ਜੀ, ਇਹਦੀ ਡੈਥ ਹੋਈ ਹੈ, 57 ਸਾਲ।
ਵੀਡੀਓ ਬਣਾਓ ਵੀ ਲਿਖੇਗੀ ਕਿਆ ਲਿਖੇਗੀ।
ਬਿਆਨ ਲਿਖ ਰਹੇ ਉਹਨਾਂ ਦੇ ਘਰ ਦੇ।
ਤੇ ਕੁਝ ਇਹ ਇਹਨਾਂ ਦਾ ਜਿਹੜਾ ਰੋਸ਼ ਹੈ ਪਬਲਿਕ ਵੱਲੋਂ, ਇਹ ਕਹਿ ਰਹੇ ਵੀ ਪੀਸੀਆਰ ਵਗੈਰਾ ਉਸੇ ਟਾਈਮ ਨਾਲ ਨਹੀਂ ਪਹੁੰਚੀ।
2 ਘੰਟੇ 3 ਵਜੇ ਐਕਸੀਡੈਂਟ ਹੋਇਆ। ਸਾਨੂੰ ਮੈਸੇਜ ਆਇਆ ਤਾਂ ਹੀ ਆਏਗੀ।
ਤੇ ਯਾਨੀ ਜਿਹੜੀ ਡਾਇਲ ਹੈ, ਐਮਰਜੈਂਸੀ ਡਾਇਲ, ਉਹ ਨੰਬਰ ਯਾਨੀ ਕੰਟਰੋਲ ਰੂਮ ਤੇ?
ਜਾਂ ਫਿਰ ਬਾਅਦ ਵਿੱਚ ਆਈਏ ਤੁਸੀਂ।
ਨਹੀਂ, ਐਂ ਕਹੇਗਾ ਉਹਦਾ ਵੀ ਆ ਰਹੇ ਆ, ਆ ਰਹੇ ਆ ਜੀ।
ਜਿਹੜਾ ਕਾਰ ਚਾਲਕ ਹੈ, ਉਹਦੀ ਪਹਿਚਾਣ ਕੀ ਹੈ, ਉਹਦੀ ਗੱਡੀ ਨੰਬਰ ਕੀ ਹੈ ਕਾਰ ਦਾ?
ਗੱਡੀ ਨੰਬਰ ਲਿਖ ਲਿਆ ਮੁੰਡਿਆਂ ਨੇ।
ਅੱਛਾ ਜੀ, ਇਹ ਕਿੱਥੋਂ ਆਏ ਸੀਗੇ ਬੰਦੇ, ਕੁਝ ਪਹਿਚਾਣ ਹੋਈ ਹੈ?
ਹਜੇ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਕਾਰਵਾਈ।
ਕਿੰਨੇ ਕ ਬੰਦੇ ਰਾਉਂਡ ਅਪ ਕੀਤੇ ਨੇ ਜਿਹੜੇ ਗੱਡੀ ਦੇ ਵਿੱਚ ਸੀ ਕੁਛ ਬੰਦੇ?
ਤਿੰਨ ਕੁੜੀਆਂ ਸੀ ਬੈਠੀਆਂ।
ਇਹ ਮੁੰਡੇ ਤੇ ਇਹ ਮੁੰਡੇ ਦਾ ਐਕਸੀਡੈਂਟ ਹੋਇਆ ਜੀ।
ਇਹਨਾਂ ਨੇ ਕੁੜੀਆਂ
ਪੁੱਛਗਿੱਛ ਕਰਨੀ ਹੈ ਜੀ, ਅਸੀਂ ਪਰਚਾ ਦੇਣ ਲੱਗੇ ਬਿਆਨ ਲਿਖ।
ਅੱਛਾ, ਜੋ ਬਿਆਨਾਂ ਦੇ ਆਧਾਰ ਤੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਅਸਲ ਆਧਾਰ, ਮੁੰਡੇ ਦਾ ਆਧਾਰ ਕਾਰਡ ਫੋਟੋ ਲਓ ਇਹ ਮੁੰਡੇ ਦਾ ਜਿਹੜਾ ਕਰਿਆ ਐਕਸੀਡੈਂਟ, ਜਿਹੜੇ ਮੁੰਡੇ ਦਾ
ਇੱਕ ਤੇ ਕੁੜੀਆਂ ਨੂੰ ਪੁੱਛੋ, ਜਿਹੜੇ ਮੁੰਡੇ ਦਾ ਆਇਆ ਉਹਨਾਂ ਨਾਮ।
ਫਿਲਹਾਲ ਇਹ
ਬਾਅਦ ਚ ਕਰਾਂਗੇ ਬਾਬਾ ਜੀ, ਪਹਿਲਾਂ ਆਪਾਂ
ਭਾਈ ਕੈਮਰਾ ਤੇ ਫਿਲਹਾਲ ਤੁਸੀਂ ਦੇਖ ਸਕਦੇ ਹੋ, ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਸਾਫ਼ ਕਰਤਾ ਹੈ ਵੀ ਜੋ ਬਣਦੀ ਕਾਰਵਾਈ ਹੈ ਕੀਤੀ ਜਾਏਗੀ।
ਫੋਟੋ ਖਿੱਚ ਲਓ ਵੀਰ ਜੀ।
ਲੋਕਾਂ ਦੇ ਵਿੱਚ ਰੋਸ਼ ਹੈ ਤਾਂ ਕਿ ਪੁਲਿਸ ਸਮੇਂ ਸਿਰ ਨਹੀਂ ਪਹੁੰਚੀ ਤੇ ਕਾਰ ਚਾਲਕ ਵੱਲੋਂ ਤੇਜ਼ ਰਫ਼ਤਾਰ ਦੇ ਚੱਲਦੇ
ਮੌਜੂਦਾ ਮੁੰਡਿਆਂ ਦਾ ਨਾਮ ਵੀ ਨਾਮ ਨੋਟ ਕਰਨ ਲੱਗੇ ਹੋਣੇ, ਨਾਮ ਲਿਖ ਕੇ।
ਕੀ ਨਾਮ ਹੈ ਜੀ ਮੁੰਡੇ ਦਾ?
ਉਹ ਦੱਸੋਗੇ, ਮੈਂ ਆਪਣਾ ਕੁੜੀਆਂ ਕੋ ਪੁੱਛੋ ਹੀ ਮੁਲਾਜ਼ਮ ਦਾ।
ਕੁੜੀਆਂ ਦੱਸਣਗੀਆਂ। ਕੁੜੀਆਂ ਨੂੰ ਦੋ ਦਾ ਤਾਂ ਪਤਾ ਹੀ ਹੈ ਨਾ।
ਸਾਰਾ ਕੁਝ ਪਤਾ ਕੁੜੀਆਂ ਨੂੰ, ਕੁੜੀਆਂ ਨਾਲ ਘੁੰਮਦੀ ਰਹੀਆਂ ਨੇ।
ਫਿਲਹਾਲ ਪੁਲਿਸ ਮੌਕੇ ਤੇ ਹੈ।
ਕਹਿੰਦੀਆਂ ਜਾਣਦੀਆਂ ਨੇ।
ਪਬਲਿਕ ਦੇ ਜਿਹੜੇ ਕਾਫੀ ਇੱਥੇ ਕਾਫੀ ਰੋਸ਼ ਹੈ ਕਿ ਪੁਖਤਾ ਜੇ ਟਾਈਮ ਨਾਲ ਪੁਲਿਸ ਪਹੁੰਚ ਜਾਂਦੀ, ਸ਼ਾਇਦ ਇਹ ਪੁਲਿਸ ਦੀ ਗੱਡੀ ਇੱਥੇ ਤੁਹਾਨੂੰ ਪਬਲਿਕ ਦੇ ਵਿੱਚ ਘੇਰੀ ਵੀ ਨਾ ਦਿਖਦੀ। ਤੇ ਜਿਹੜੀ ਐਮਰਜੈਂਸੀ ਕਾਲ ਹੈ, ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੂੰ ਜਿਹੜੀ ਐਮਰਜੈਂਸੀ ਕਾਲ ਹੈ ਨਹੀਂ ਮਿਲੀ ਤੇ ਜਦੋਂ ਕਾਲ ਲੱਗੀ ਤੇ ਇਹ ਤੁਰੰਤ ਉਰੇ ਪਹੁੰਚ ਗਏ ਨੇ। ਕੌਣ ਸੱਚਾ, ਕੌਣ ਝੂਠਾ, ਫਿਲਹਾਲ ਤਸਵੀਰਾਂ ਤੁਹਾਡੇ ਸਾਹਮਣੇ ਹੈ ਪਬਲਿਕ ਦੇ ਵਿੱਚ। ਹਾਂਜੀ, ਕੀ ਕਹਿ ਰਹੇ ਜੀ?
3 ਘੰਟੇ ਨਹੀਂ ਪਹੁੰਚੇ, ਝੂਠ ਬੋਲ ਰਹੀ ਹੈ।
ਹਾਂਜੀ।
ਨਾ ਕਾਲਾਂ ਚੱਕੇ ਵੀ ਆ ਰਹੇ ਆ ਜੀ, ਆ ਰਹੇ ਆ, ਐਂ ਕਹੀ ਗਏ, ਐਂ ਐਂਬੂਲੈਂਸ ਆ ਗਈ, ਐਂ ਕਹੀ ਗਏ। ਉਹਦੇ ਬਾਅਦ ਆ ਗਏ, ਫਿਰ ਜ਼ਬਰਦਸਤੀ ਕੁੜੀਆਂ ਬਿਠਾਲ ਕੇ ਜਾਣ ਲੱਗੇ ਤਾਂ ਅਸੀਂ ਜਿਹੜੇ ਤਿੰਨ ਮੁੰਡਿਆਂ ਵੀਰੋ, ਤਿੰਨ ਮੁੰਡਿਆਂ, ਕੋਈ ਅਫਸਰ ਦਾ ਮੁੰਡਾ ਪੁਲਿਸ ਵਾਲੇ ਦਾ, ਮਟੌਰ ਥਾਣੇ ਮਾ ਫੋਨ ਗਿਆ, ਜਲੰਧਰ ਦਾ ਮੁੰਡਾ ਇੱਕ ਮਟੌਰ ਥਾਣੇ ਮਾ, ਮਟੌਰ ਥਾਣੇ ਦੇ ਇਹ ਏਰੀਆ ਮਾ ਪੈਂਦੇ ਨਹੀਂ ਹੈ।
ਇੱਕ ਸਰਦਾਰ ਜਾਂ ਪੁਲਿਸ ਵਾਲਾ ਹਵਾ ਨਹੀਂ ਨਹੀਂ।
ਮਟੌਰ ਪੁਲਿਸ ਉਰੇ ਹੈਗੀ?
ਹਾਂ, ਮਟੌਰ ਪੁਲਿਸ ਆਈ ਹੈ ਉਰੇ ਤੇ 8 ਵਜੇ ਥਾਣਾ ਚੱਲਿਆ।
8 ਵਜੇ ਥਾਣਾ ਪੈਂਦਾ ਉਰੇ।
ਇਹ ਫਿਰ ਉਹੀ ਹੈ ਨਾ।
ਫਿਲਹਾਲ ਤਸਵੀਰਾਂ ਤੁਹਾਡੇ ਸਾਹਮਣੇ ਹੁਣ ਦੇਖਣ ਵਾਲੀ ਗੱਲ, ਪੁਲਿਸ ਦੇ ਜਿਹੜੇ ਅਧਿਕਾਰੀ ਮੌਕੇ ਤੇ ਪਹੁੰਚੇ, ਉਹਨਾਂ ਨੇ ਕਹਿਤਾ ਬਿਆਨਾਂ ਦੇ ਆਧਾਰ ਤੇ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕੌਣ ਮੁੰਡੇ ਸੀ, ਕੌਣ ਗੱਡੀ ਜਿਹੜਾ ਕਾਰ ਚਾਲਕ ਹੈ, ਉਹਦੀ ਕਿਸ ਨਾਮ ਤੋਂ ਪਹਿਚਾਣ ਹੋਈ ਹੈ। ਹੁਣ ਪੁਲਿਸ ਜਾਂ ਤਫਤੀਸ਼ ਤੋਂ ਬਾਅਦ ਖੁਲਾਸਾ ਹੋਏਗਾ। ਆਪਣੇ ਸਹਿਯੋਗੀ ਰਵਿੰਦਰ ਰਮੇਸ਼ ਕੁਮਾਰ, 24 ਗਰਾਊਂਡ ਰਿਪੋਰਟ ਨਿਊਜ਼, ਮੋਹਾਲੀ।
ਕਟਿੰਗ ਨਾ ਕਰੀ।
ਕਰ ਦੀ ਮੈਂ।
ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਕਿੰਨੀ ਦੂਰ ਤੇ ਦੇਖ ਸਕਦੇ ਹੋ, ਜਿਹੜੀ ਹੈਗੀ ਆ ਐਕਟਿਵਾ ਕਾਫੀ ਦੂਰ ਤੱਕ ਹੈ, ਜਿੱਦਾਂ ਚੱਲਦਿਆ ਇਹ ਹਾਦਸਾ ਹੋਇਆ। ਤੁਹਾਨੂੰ ਦਿਖਾਵਾਂਗੇ ਇਹ ਪੂਰੇ ਰਸਤੇ ਜਿਹੜੇ ਬੰਦੇ ਦੀ ਹਾਦਸੇ ਵਿੱਚ ਮੌਤ ਹੋਈ ਆ, ਉਹਨੂੰ ਖਿੱਚਦਾ ਹੋਇਆ ਕਾਰ ਚਾਲਕ ਆਪਣੇ ਨਾਲ ਲੈ ਗਿਆ। ਦੇਖ ਸਕਦੇ ਹੋ ਇਸ ਵਕਤ ਦੇ ਹਾਦਸੇ ਦੀ ਤਸਵੀਰਾਂ ਕਾਫੀ ਦੂਰ ਤੱਕ ਨੇ ਤੇ ਇਸੀ ਰੋਡ ਤੇ ਉਹਨੂੰ ਖਿੱਚਦਾ ਹੋਇਆ ਬੇਦਰਦੀ ਨਾਲ ਲੈ ਗਿਆ, ਲੇਕਿਨ ਜੇ ਰੋਕ ਲੈਂਦਾ ਸ਼ਾਇਦ ਇਹ ਹਾਦਸਾ ਨਹੀਂ ਹੋਣਾ ਸੀ। ਫਿਲਹਾਲ ਤਸਵੀਰਾਂ ਦੇਖ ਸਕਦੇ ਹੋ, ਮੌਕੇ ਤੇ ਪੁਲਿਸ ਦੇ ਕਈ ਅਧਿਕਾਰੀ ਪਹੁੰਚ ਚੁੱਕੇ ਨੇ ਤੇ ਜਿਹੜੀ ਕੁੜੀਆਂ ਕਾਰ ਦੇ ਵਿੱਚ ਸਵਾਰ ਸੀ, ਉਹਨਾਂ ਨੂੰ ਰਾਉਂਡ ਅਪ ਕਰ ਦਿੱਤਾ ਗਿਆ। ਇਹ ਐਕਟਿਵਾ ਜਿਹੜੀ ਮੌਕੇ ਤੇ ਹੈ, ਦੇਖ ਸਕਦੇ ਹੋ ਤਸਵੀਰਾਂ। ਇਸ ਵਕਤ ਦੀ ਤਸਵੀਰਾਂ, ਇਸੀ ਐਕਟਿਵਾ ਤੇ ਸਵਾਰ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨ ਪਹੁੰਚੇ ਸੀ ਤੇ ਜਿਸ ਦੇ ਚਲਦਿਆਂ ਇਸੀ ਰਾਈਡ ਤੇ ਇਹ ਹਾਦਸਾ ਹੋ ਗਿਆ। ਤੇ ਫਿਲਹਾਲ ਤਸਵੀਰਾਂ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ ਇਸੀ ਐਕਟਿਵਾ ਤੇ ਸਵਾਰ ਸੀ ਵਿਅਕਤੀ, ਜਿਸ ਦੀ ਕਾਰ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਮੌਕੇ ਤੇ ਲੋਕਾਂ ਦੇ ਵਿੱਚ ਕਾਫੀ ਰੋਸ਼ ਦੇਖਣ ਨੂੰ ਮਿਲ ਰਿਹਾ ਹੈ ਤੇ ਪੁਲਿਸ ਦੇ ਅਧਿਕਾਰੀ ਪਹੁੰਚੇ ਹੋਏ ਨੇ ਤੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ। ਲੋਕਾਂ ਦਾ ਇਹ ਵੀ ਕਹਿਣਾ ਜਿਹੜੇ ਮੌਕੇ ਤੇ ਮੌਜੂਦ ਸੀ ਤੇ ਇਹ ਕਲੱਬ ਦੇ ਵਿੱਚੋਂ ਪਾਰਟੀ ਕਰਕੇ ਆਏ ਸੀ। ਹੁਣ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਹੁਣ ਪੁਲਿਸ ਜਾਂ ਤਫਤੀਸ਼ ਦੇ ਬਾਅਦ ਖੁਲਾਸਾ ਹੋਵੇਗਾ।